ਪੰਜਾਬ ਦੀ ਗੱਲ ਨਹੀਂ ਮੈਂ ਕਰਦਾ, ਮੈਂ ਪੂਰੇ ਹਿੰਦੁਸਤਾਨ ਦੀ ਗੱਲ ਕਰ ਰਿਹਾ ਹੈਗਾ। ਇਸ ਵੇਲੇ ਸਾਡੇ ਦੇਸ਼ ਦੇ ਵਿੱਚ ਵਾਤਾਵਰਨ ਜਿਹੜਾ ਹੈਗਾ ਬਹੁਤ ਜ਼ਿਆਦਾ ਦੂਸ਼ਿਤ ਹੋ ਰਿਹਾ ਹੈਗਾ ਔਰ ਜੇ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਪਾਣੀ ਦਾ ਸਤਰ ਵੀ ਜਿਹੜਾ ਹੈਗਾ ਬਹੁਤ ਹੀ ਥੱਲੇ ਜਾ ਰਿਹਾ। ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਕਿ ਅਸੀਂ ਲਗਾਤਾਰ ਜਿਹੜੇ ਹੈਗੇ ਨੇ ਪੇੜ ਹੈਗੇ ਨੇ ਉਹਨਾਂ ਨੂੰ ਕੱਟ ਰਹੇ ਹੈਗੇ ਆ। ਸਾਨੂੰ ਜ਼ਰੂਰਤ ਹੈ ਪੇੜ ਜ਼ਿਆਦਾ ਤੋਂ ਜ਼ਿਆਦਾ ਲਗਾਉਣ ਦੀ। ਔਰ ਅੱਜ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈਗਾ ਮੋਗਾ ਦੇ ਭੀਮ ਨਗਰ ਸਮਾਰਟ ਸਕੂਲ ਵੱਲੋਂ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈਗਾ ਕਿ ਹਰ ਬੱਚੇ ਨੇ, ਸਕੂਲ ਦੇ ਜਿੰਨੇ ਬੱਚੇ ਹੈਗੇ ਨੇ, ਟੀਚਰ ਹੈਗੇ ਨੇ, ਉਹਨਾਂ ਵੱਲੋਂ ਆਪਣੀ ਆਪਣੀ ਮਾਂ ਦੇ ਨਾਮ ਦੇ ਉੱਪਰ ਜਿਹੜਾ ਹੈਗਾ ਪੌਦਾ ਲਗਾਉਣ ਦੀ ਮੁਹਿੰਮ ਜਿਹੜੀ ਹੈਗੀ ਹੈ ਜ਼ਿਲ੍ਹੇ ਦੇ ਵਿੱਚ ਸ਼ੁਰੂ ਕੀਤੀ ਆ। ਔਰ ਇਹ ਮੁਹਿੰਮ ਜਿਹੜੀ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਹੈਗੀ ਆ ਅੱਜ ਤੋਂ ਜਿਹੜੀ ਹੈਗੀ ਆ ਚੱਲੇਗੀ, ਕਿਉਂਕਿ ਭੀਮ ਨਗਰ ਸਕੂਲ ਵੱਲੋਂ ਲਗਾਤਾਰ ਕੋਈ ਨਾ ਕੋਈ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਨੇ ਜਿਸ ਦੇ ਨਾਲ ਜ਼ਿਲ੍ਹੇ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ ਔਰ ਜ਼ਿਲ੍ਹੇ ਵਾਸੀ ਜਿਹੜੇ ਹੈਗੇ ਨੇ ਉਹਨਾਂ ਨੂੰ ਅੱਗੇ ਹੋਰ ਵਧਾਉਂਦੇ ਨੇ। ਸੋ ਲਗਾਤਾਰ ਇਹ ਉਪਰਾਲਾ ਕੀਤਾ ਔਰ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪਹਿਲਾਂ ਮੋਗਾ ਦੇ ਭੀਮ ਨਗਰ ਕੈਂਪ ਦੀਆਂ, ਜਿੱਥੇ ਕਿ ਅੱਜ ਮੁਹਿੰਮ ਸ਼ੁਰੂ ਕੀਤੀ ਗਈ ਹੈਗੀ ਆ ਇੱਕ ਪੌਦਾ ਆਪਣੀ ਮਾਂ ਦੇ ਨਾਮ ਦੇ ਉੱਤੇ। ਪਹਿਲਾਂ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਸਕੂਲ ਦਾ ਸਟਾਫ ਜਿਹੜਾ ਹੈਗਾ, ਬੱਚੇ ਹੈਗੇ ਨੇ, ਇਹ ਪੌਦੇ ਲਗਾ ਰਹੇ ਨੇ। ਉਸ ਤੋਂ ਬਾਅਦ ਗੱਲ ਵੀ ਕਰਦੇ ਹੈਗੇ ਆ ਸਕੂਲ ਦੇ ਪ੍ਰਿੰਸੀਪਲ ਦੇ ਨਾਲ।
ਹੋ ਜਾਓ, ਹੋਰ ਹੋ ਜਾਓ ਗਰੁੱਪ ਨੂੰ ਟਾਈਟ ਕਰ ਦਿੰਦਾ। ਇੱਧਰ ਆ ਜਾ ਪਹਿਲੇ।
ਆਇਓ ਤੁਸੀਂ ਮਗਰ ਮਗਰ ਕਰੋ ਨਾ।
This is period number 2. ਇਹ ਪੀਰੀਅਡ ਨੰਬਰ 2 ਹੈ।
ਸ਼ਾਰਟ ਉਹੀ ਪਾਵਾਂਗੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਸੀਗੇ ਜਿਹੜੀ ਮੁਹਿੰਮ ਮੋਗਾ ਜ਼ਿਲ੍ਹਾ ਦੇ ਵਿੱਚ, ਜਿੱਥੇ ਪ੍ਰਸ਼ਾਸਨ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਸਮਾਜ ਸੇਵੀ ਜਿਹੜੇ ਹੈਗੇ ਨੇ ਉਹ ਵੀ ਉਪਰਾਲੇ ਕਰ ਰਹੇ ਨੇ ਕਿ ਲਗਾਤਾਰ ਜਿਹੜੇ ਹੈਗੇ ਨੇ ਖਾਸ ਕਰ ਮੋਗੇ ਜ਼ਿਲ੍ਹੇ ਦੀ ਗੱਲ ਕਰਾਂ ਤੇ ਮੋਗੇ ਜ਼ਿਲ੍ਹੇ ਦੇ ਪਾਣੀ ਨੂੰ ਸ਼ੁੱਧ ਕਰਨ ਤੇ ਪੌਦਿਆਂ ਦੀ ਮੁਹਿੰਮ ਜਿਹੜੀ ਸ਼ੁਰੂ ਹੋਈ ਹੈ ਔਰ ਅੱਜ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹ ਨਗਰ ਸਕੂਲ ਕੈਂਪ ਸਮਾਰਟ ਸਕੂਲ ਵੱਲੋਂ ਕੀਤੀ ਗਈ ਹੈਗੀ ਹੈ। ਮੈਮ, ਇੱਕ ਸਕੂਲ ਵੱਲੋਂ ਅੱਜ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇੱਕ ਪੌਦਾ ਮਾਂ ਦੇ ਨਾਮ ਤੇ।
ਹਾਂਜੀ, ਇਹ ਮੁਹਿੰਮ ਦੀ ਮੈਂ ਆਪਣੇ ਤਹਿ ਦਿਲ ਤੋਂ ਸ਼ਲਾਘਾ ਕਰਦੀ ਹਾਂ, ਕਿਉਂਕਿ ਜਿਹੜਾ ਮਾਂ ਦਾ ਰਿਸ਼ਤਾ ਹੈ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਰਿਆਂ ਤੋਂ ਦੁਨੀਆ ਦੇ ਵਿੱਚ ਪਵਿੱਤਰ ਰਿਸ਼ਤਾ ਹੈ। ਮਾਂ ਇੱਕ ਇਹੋ ਜਿਹੀ ਹਸਤੀ ਹੁੰਦੀ ਹੈ ਜਿਹਦੇ ਨਾਲ ਅਸੀਂ ਆਪਣੇ ਪੂਰਾ ਆਪਣਾ ਦਿਲ ਜਿਹੜਾ ਆ ਖੋਲ੍ਹ ਕੇ ਰੱਖ ਦਿੰਦੇ ਹਾਂ। ਤਾਂ ਬੜਾ ਹੀ ਇਮੋਸ਼ਨਲ ਸੀ ਇਹ ਸਾਡੇ ਸਕੂਲ ਤੋਂ। ਔਰ ਜਦੋਂ ਅਸੀਂ ਮਾਂ ਦੇ ਨਾਮ ਤੇ ਪੌਦਾ ਲਗਾਵਾਂਗੇ ਤਾਂ ਆਟੋਮੈਟਿਕਲੀ ਸਾਡੀ ਜਿਹੜੀ ਅਟੈਚਮੈਂਟਸ ਹੈ ਉਸ ਪੌਦੇ ਦੇ ਨਾਲ ਜੁੜੀਆਂ ਹੋਣਗੀਆਂ। ਅਦਰਵਾਈਜ਼ ਬਹੁਤ ਮੁਹਿੰਮ ਚੱਲਦੀਆਂ ਨੇ ਜਿਨ੍ਹਾਂ ਵਿੱਚ ਅਸੀਂ ਕਹਿੰਦੇ ਹਾਂ ਕਿ ਪਰਿਆਵਰਨ ਨੂੰ ਬਚਾਓ, ਪੌਦੇ ਲਾਓ, ਆਪਣਾ ਵਾਤਾਵਰਨ ਖਰਾਬ ਹੋ ਰਿਹਾ, ਟੈਂਪਰੇਚਰ ਦਾ ਲੈਵਲ ਜਿਹੜਾ ਆ 45 50 ਤੱਕ ਪਹੁੰਚ ਰਿਹਾ, ਪਰ ਆਪਾਂ ਉਹਨੂੰ ਸੁਣ ਕੇ ਇੱਕ ਪਾਸੇ ਉਹ ਸੁਣਦੇ ਹਾਂ ਤੇ ਦੂਜੇ ਪਾਸੇ ਕੱਢ ਦਿੰਦੇ ਹਾਂ, ਕਿਉਂਕਿ ਆਪਾਂ ਸੋਚਦੇ ਹਾਂ ਕਿ ਚਲੋ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਘਰ 'ਚ ਏਸੀ ਲੱਗੇ ਨੇ, ਕੂਲਰ ਲੱਗੇ ਨੇ। ਪਰ ਜਦੋਂ ਸਾਰੀ ਦੁਨੀਆ ਹੀ ਤਰਾਹੀ ਤਰਾਹੀ ਕਰਦੀ ਹੈ, ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਤਾਂ ਜਿਹੜਾ ਆਹ ਥੀਮ ਲੈ ਕਰਦੀ ਹਾਂ, ਕਿਉਂਕਿ ਇਹਦੇ ਨਾਲ ਸਾਡੀ ਅਟੈਚਮੈਂਟ ਜੁੜੀ ਹੋਏਗੀ। ਜਦੋਂ ਅਸੀਂ ਆਪਣੇ ਮਾਂ ਦੇ ਨਾਮ ਤੇ ਪੌਦਾ ਲਗਾਵਾਂਗੇ, ਅਸੀਂ ਉਹਨੂੰ ਪਾਲਾਂਗੇ, ਵੱਡਾ ਕਰਾਂਗੇ, ਤਾਂ ਦੂਜਾ ਕੰਮ ਇਹ ਹੋਏਗਾ ਕਿ ਜਦੋਂ ਇਹ ਪੌਦਾ ਫਲ ਫੁੱਲ ਕੇ ਵੱਡਾ ਹੋ ਗਿਆ ਤਾਂ ਇਹ ਸਾਨੂੰ ਛਾਂ ਵੀ ਦੇਊਗਾ, ਪਰਿਆਵਰਨ ਨੂੰ ਵੀ ਬਚਾਊਗਾ। ਤਾਂ ਮੈਂ ਦਿਲੋਂ ਇਸ ਮੁਹਿੰਮ ਦੀ ਸ਼ਲਾਘਾ ਕਰਦੀ ਹਾਂ ਔਰ ਧੰਨਵਾਦੀ ਆਪਣੇ ਆਪ ਨੂੰ ਸਮਝਦੀ ਹਾਂ ਕਿ ਸਾਡੇ ਸਕੂਲ ਤੋਂ ਇਹ ਮੁਹਿੰਮ ਦੀ ਜਿਹੜੀ ਹੈ ਉਹ ਸ਼ੁਰੂਆਤ ਹੋਈ।
ਬਿਲਕੁਲ ਜੀ, ਜਿਸ ਤਰੀਕੇ ਨਾਲ ਬੱਚਾ ਪੈਦਾ ਹੁੰਦਾ, ਮਾਂ ਉਹਨੂੰ ਪਹਿਲਾਂ ਦੁੱਧ ਪਿਲਾਉਂਦੀ ਹੈਗੀ ਆ, ਵੱਡਾ ਕਰਦੀ ਹੈ ਔਰ ਉਹਨੂੰ ਉਮੀਦ ਹੁੰਦੀ ਹੈ ਕਿ ਇਹੀ ਬੱਚਾ ਜਿਹੜਾ ਵੱਡਾ ਹੋ ਕੇ ਮੇਰੇ ਸਹਾਰਾ ਬਣੇਗਾ। ਔਰ ਉਸੇ ਤਰ੍ਹਾਂ ਹੀ ਜਿਹੜਾ ਅੱਜ ਇਹ ਪੌਦਾ ਲਗਾਇਆ ਗਿਆ ਹੈਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਪਾਸੇ ਜਿੱਥੇ ਫਲ ਦੇਵੇਗਾ, ਉੱਥੇ ਲਗਾਤਾਰ ਛਾਇਆ ਵੀ ਦੇਵੇਗਾ। ਸਰ, ਇੱਕ ਮੁਹਿੰਮ ਸ਼ੁਰੂ ਕੀਤੀ ਹੈ ਤੁਹਾਡੇ ਸਕੂਲ ਦੇ ਵੱਲੋਂ, ਮਾਂ ਦੇ ਨਾਂ ਇੱਕ ਪੌਦਾ, ਸਾਰੇ ਜ਼ਿਲ੍ਹੇ ਦੇ ਵਿੱਚ ਮੁਹਿੰਮ ਜਾਰੀ ਹੈਗੀ ਹੈ, ਉਸ ਤੋਂ ਬਾਅਦ ਸਾਰੇ ਪੰਜਾਬ 'ਚ ਜਾਏਗੀ, ਫਿਰ ਸਾਰੇ ਇੰਡੀਆ 'ਚ ਜਾਏਗੀ, ਕੀ ਕਹੋਗੇ ਤੁਸੀਂ?
ਤੇ ਸਭ ਤੋਂ ਪਹਿਲਾਂ ਮੈਂ ਤੁਹਾਡੀ ਪੂਰੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦਾ ਇਸ ਸ਼ਲਾਘਾਯੋਗ ਕਦਮ ਚੁੱਕਣ ਦੇ ਲਈ। ਦੂਸਰੇ ਪਾਸੇ ਜਿਵੇਂ ਤੁਸੀਂ ਕਿਹਾ ਕਿ ਇਹ ਸਮੇਂ ਦੀ ਲੋੜ ਹੈ, ਇਹ ਸਮੇਂ ਦੀ ਪੁਕਾਰ ਹੈ ਕਿ ਅਸੀਂ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਖੁਦ ਅੱਗੇ ਆਈਏ ਔਰ ਆਉਣ ਵਾਲੀ ਪੀੜ੍ਹੀਆਂ ਦੇ ਲਈ ਇੱਕ ਚੰਗੀ ਜਿਹੜੀ ਹੈ ਅਗਰ ਵਿਰਾਸਤ ਛੱਡ ਕੇ ਜਾਣੀ ਹੈ ਤਾਂ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਹੈ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਪੌਦੇ ਲਗਾਉਣਾ, ਪੌਦੇ ਲਗਾਉਣਾ ਔਰ ਉਹਨਾਂ ਨੂੰ ਬਚਾਉਣਾ ਔਰ ਉਹਨਾਂ ਨੂੰ ਪਾਲਣ ਪੋਸ਼ਣ ਕਰਨਾ, ਇਹ ਨਵੀਂ ਪੀੜ੍ਹੀ ਦੇ ਲਈ ਸਾਡੇ ਵਾਸਤੇ ਉਦਾਹਰਨ ਪੈਦਾ ਕਰਨੀ ਬੜੀ ਜ਼ਰੂਰੀ ਹੈ।
ਮਾਂ ਦੇ ਨਾਂ ਦੇ ਉੱਤੇ ਪੌਦਾ, ਮਾਂ ਦਾ ਜਦੋਂ ਜ਼ਿਕਰ ਆ ਜਾਂਦਾ ਹੈਗਾ ਤੇ ਸਾਨੂੰ ਸਾਰੀ ਸ੍ਰਿਸ਼ਟੀ ਭੁੱਲ ਜਾਂਦੀ ਹੈ।
ਹਾਂਜੀ, ਇਹ ਤਾਂ ਸਮੇਂ ਦੀ ਲੋੜ ਹੈ। ਹੁਣ ਇੰਨੀ ਗਰਮੀ ਆ, ਅਸੀਂ ਇੱਥੇ ਖੜ੍ਹੇ ਵੀ ਜਿਸ ਤਰ੍ਹਾਂ ਬਹੁਤ ਜ਼ਿਆਦਾ ਲੱਗ ਰਿਹਾ ਵੀ ਹਾਫ ਬੋਇਲ ਹੋਏ ਪਏ ਆ। ਅਤੇ ਜੇ ਅਸੀਂ ਇੱਕ ਮੁਹਿੰਮ ਚਲਾਵਾਂਗੇ, ਵੈਸੇ ਤਾਂ ਸਾਰੇ ਹੀ ਕਹਿੰਦੇ ਰਹਿੰਦੇ ਆ ਵੀ ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾ ਵੀ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਅਸੀਂ ਉਹਦੀ ਕੇਅਰ ਵੀ ਨਹੀਂ ਕਰਦੇ। ਪਰ ਇਹ ਵੀ ਨਾਲ ਇੱਕ ਜ਼ਰੂਰੀ ਹੈ ਵੀ ਰੁੱਖ ਲਗਾਇਆ ਤਾਂ ਉਹਦਾ ਦੇਖਭਾਲ ਵੀ ਹੈ।
ਪਰ ਜਦੋਂ ਅਸੀਂ ਇੱਕ ਰਿਲੇਸ਼ਨ ਦੇ ਨਾਲ, ਰਿਸ਼ਤੇ ਦੇ ਨਾਲ ਜੁੜ ਕੇ ਇਹ ਮੁਹਿੰਮ ਚਲਾਵਾਂਗੇ, ਫਿਰ ਸਾਨੂੰ ਯਾਦ ਰਹੂ ਵੀ ਅਸੀਂ ਇਹਦਾ ਖਿਆਲ ਵੀ ਰੱਖਣਾ, ਅਸੀਂ ਇਹਨੂੰ ਵੱਡਾ ਵੀ ਕਰਨਾ। ਜਿਹੜਾ ਅਸੀਂ ਆਪਣੀ ਮਾਂ ਦਾ ਕਰਜ਼ਾ ਉਹ ਅਸੀਂ ਇਸ ਰੂਪ ਦੇ ਵਿੱਚ ਉਤਾਰਨਾ, ਕਿਉਂਕਿ ਇਹ ਜਿਹੜੇ ਰੁੱਖਾਂ ਦੀ ਛਾਂ 'ਤੇ ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਕਿਸੇ ਏਸੀ ਵਗੈਰਾ ਦੀ ਲੋੜ ਨਹੀਂ ਸੀ ਪੈਂਦੀ, ਹੁਣ ਇਹ ਕੱਟੇ ਜਾ ਚੁੱਕੇ ਆ, ਘਰ ਪੱਕੇ ਹੋ ਗਏ ਆ। ਅਸੀਂ ਇਸ ਕਰਕੇ ਅੱਜ ਦੇ ਸਮੇਂ, ਅਜੋਕੇ ਸਮੇਂ ਵਿੱਚ ਵਾਤਾਵਰਨ ਵੀ ਪ੍ਰਦੂਸ਼ਿਤ ਹੈ, ਪਾਣੀ ਵੀ ਪ੍ਰਦੂਸ਼ਿਤ ਹੈ। ਦੇਖੋ, ਅਸੀਂ ਆਉਣ ਵਾਲੀ ਪੀੜ੍ਹੀ ਲਈ, ਅਸੀਂ ਤਾਂ ਵਧੀਆ ਜ਼ਿੰਦਗੀ ਜੀ ਲਈ, ਸਾਨੂੰ ਲੱਗਦਾ ਅਸੀਂ ਆਉਣ ਵਾਲੀ ਪੀੜ੍ਹੀ ਲਈ ਕੁਝ ਵੀ ਛੱਡ ਕੇ ਨਹੀਂ ਜਾਵਾਂਗੇ।
ਮੈਮ, ਕਿਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਸ ਤਰੀਕੇ ਨਾਲ ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰ ਲਿਆ, ਅਸੀਂ ਏਸੀਆਂ ਥੱਲੇ ਬਹਿਣ ਲੱਗ ਗਏ, ਅਸੀਂ ਪੱਖਿਆਂ ਥੱਲੇ ਬਹਿਣ ਲੱਗ ਗਏ, ਸਾਡੀ ਆਪਦੀ ਵੀ ਜਿਹੜੀ ਹੈਗੀ ਹੈ ਬਾਡੀ ਜਿਹੜੀ ਚੇਂਜ ਹੋ ਚੱਲੀ ਹੈਗੀ ਹੈ।
ਬਿਲਕੁਲ ਸਹੀ ਹੈ ਸਰ, ਉਹ ਏਸੀ 'ਚ ਉਹ ਤਾਂ ਹੋ ਹੀ ਗਈ ਸਰ। ਕਿਸੇ ਜ਼ਮਾਨੇ 'ਚ ਕੋਠੇ 'ਤੇ ਅਸੀਂ ਤਾਂ ਆਪਣਾ ਬਚਪਨ ਇੱਕ ਛੋਟੇ ਜਿਹੇ ਪੱਖੇ ਥੱਲੇ ਛੱਤਾਂ 'ਤੇ ਸੋਇਆ ਕਰਦੇ ਸੀ। ਉਸ ਤੋਂ ਬਾਅਦ ਸਿੰਪਲ ਛੱਤ ਵਾਲੀ ਸੀਲਿੰਗ ਜਿਹਨੂੰ ਫੈਨ ਹੈ ਉਹ ਆਇਆ ਕਰਦੇ ਸੀ, ਨਲਕਿਆਂ 'ਚੋਂ ਪਾਣੀ। ਹੁਣ ਵੀ ਕਿਸੇ ਅਦਰ ਸਟੇਟ 'ਚ ਜਾ ਕੇ ਦੇਖਦੇ ਹਾਂ, ਉੱਥੇ ਨਲਕੇ ਹੈਗੇ ਆ, ਪਰ ਪੰਜਾਬ ਦੀ ਇਹ ਤਰਾਸਦੀ ਹੈ, ਇੱਥੇ ਕੀ ਰੀਜ਼ਨ ਹੈ, ਕੋਈ ਇਸ ਗੱਲ ਨੂੰ ਨਹੀਂ ਇਹ ਧਿਆਨ ਦੇ ਰਿਹਾ ਵੀ ਕਿਉਂ ਇਹ ਇੰਨਾ ਜਿਹੜਾ ਵਾਟਰ ਜਿਹੜਾ ਪੂਰਾ ਪੋਲਿਊਟਡ ਹੋਇਆ ਪਿਆ। ਆਰਓ ਦੇ ਨਾਲ ਵੀ ਉਹਦੇ ਚੋਂ ਸਾਰੇ ਜਿਹੜੇ ਜ਼ਰੂਰੀ ਤੱਤ ਨਿਕਲ ਜਾਂਦੇ ਆ।
ਬਿਲਕੁਲ ਜੀ, ਜਿਸ ਤਰੀਕੇ ਨਾਲ ਹੁਣ ਮਾਡਰਨ ਚੀਜ਼ਾਂ ਆ ਰਹੀਆਂ ਹੈਗੀਆਂ, ਆਰਓ ਦਾ ਪਾਣੀ ਪੀ ਰਹੇ ਹੈਗੇ ਆ, ਤਾਂ ਸਾਰੇ ਤੱਤ ਵੀ ਜਿਹੜੇ ਮਰ ਜਾਂਦੇ ਨੇ। ਅੱਜ ਮਾਂ ਨੂੰ ਯਾਦ ਕੀਤਾ ਗਿਆ ਹੈਗਾ ਜੀ ਇੱਕ ਪੌਦਾ ਲਗਾ ਕੇ।
हाँ जी, ये मुहिम बहुत ही बढ़िया है, एक पौधा माँ के नाम। ਇਹ ਜਿਹੜੀ ਮੁਹਿੰਮ ਹੈ, ਇਹ ਬਹੁਤ ਹੀ ਵਧੀਆ ਮੁਹਿੰਮ ਹੈ। ਇਹਦੇ ਵਿੱਚ ਕੀ ਹੈ, ਮਨੁੱਖ ਨੇ ਜਿਹੜੀ ਅੰਧਾ ਧੁੰਦ ਦਰਖਤਾਂ ਦੀ ਕਟਾਈ ਕੀਤੀ ਹੈ ਉਦਯੋਗੀਕਰਨ ਤੇ ਵਿਕਾਸ ਦੇ ਨਾਮ ਤੇ, ਉਹਦਾ ਜਿਹੜਾ ਫਲ ਹੈ ਅਸੀਂ ਅੱਜ ਭੋਗ ਰਹੇ ਹਾਂ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਦਰਖਤ ਨਹੀਂ ਲਗਾਏ। ਅੱਜ ਜਿੱਥੇ ਇੱਕ ਮਨੁੱਖ ਲਾਵੇ ਇੱਕ ਰੁੱਖ ਤੋਂ ਵੀ ਅੱਗੇ ਵੱਧ ਕੇ ਸਾਨੂੰ ਇੱਕ ਮਨੁੱਖ ਲਾਵੇ ਦੋ ਰੁੱਖ ਤੇ ਆਉਣਾ ਪਿਆ, ਪਰ ਫਿਰ ਵੀ ਲੋਕ ਇਹਦੀ ਮਹੱਤਤਾ ਨੂੰ ਉਨੀ ਸ਼ਿੱਦਤ ਨਾਲ ਸਮਝ ਨਹੀਂ ਰਹੇ ਕਿ ਪੌਦੇ ਨੂੰ ਲਾਉਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ ਪੌਦੇ ਦਾ ਪਾਲਣ ਪੋਸ਼ਣ ਕਰਨਾ, ਤਾਂ ਉਹਨੂੰ ਇੱਕ ਪੇੜ ਦਾ ਰੂਪ ਦੇਣਾ ਤਾਂ ਕਿ ਅਸੀਂ ਉਹਦੀ ਠੰਡੀ ਛਾਂ ਮਾਣ ਸਕੀਏ, ਉਹਦੇ ਫਲ ਜਿਹੜੇ ਆ ਅਸੀਂ ਉਹਨਾਂ ਨੂੰ ਲੈ ਸਕੀਏ। ਕਿ ਮਨੁੱਖ ਜਿਹੜਾ ਨੇਚਰ ਤੋਂ ਦੂਰ ਹੁੰਦਾ ਜਾ ਰਿਹਾ, ਉਹ ਸੋਚਦਾ ਕਿ ਅਸੀਂ ਜੇ ਕੁਦਰਤ ਨਾਲ ਖਿਲਵਾੜ ਕਰਾਂਗੇ ਤਾਂ ਵੀ ਇਸੇ ਤਰ੍ਹਾਂ ਸੁਖੀ ਰਵਾਂਗੇ, ਪਰ ਨਹੀਂ, ਕੁਦਰਤ ਉਹਨਾਂ ਨੂੰ ਵਾਰ-ਵਾਰ ਅਲਾਰਮ ਦੇ ਰਹੀ ਹੈ। ਜਿਹੜੀ ਇੰਨੀ ਗਰਮੀ ਪਿਛਲੇ ਦਿਨਾਂ ਦੇ ਵਿੱਚ ਪਈ ਹੈ, ਉਹਦੇ ਵਿੱਚ ਸਾਡੇ ਏਸੀ ਵੀ ਬਲਾਸਟ ਹੋਏ ਆ, ਏਸੀ ਫੇਲ ਹੋ ਗਏ। ਹੁਣ ਤਾਂ ਮਨੁੱਖ ਨੂੰ ਜਿਹੜੀ ਇਸ ਅਲਾਰਮਿੰਗ ਸਟੇਟ ਨੂੰ ਸਮਝਦੇ ਹੋਏ ਰੁੱਖਾਂ ਨੂੰ ਲਗਾਉਣਾ ਚਾਹੀਦਾ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ।
ਬਿਲਕੁਲ ਜੀ, ਪੌਦਿਆਂ ਨੂੰ ਵੱਧ ਤੋਂ ਵੱਧ ਲਾਉਣਾ ਚਾਹੀਦਾ ਹੈਗਾ ਤੇ ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ। ਮੈਮ, ਤੁਹਾਡੇ ਨਾਲ ਮੈਂ ਇੱਕ ਗੱਲ ਕਰਾਂਗਾ, ਬੱਚੇ ਨੂੰ ਪਾਲਦੇ ਆ ਸਿਰਫ ਇਸ ਕਰਕੇ ਨਹੀਂ ਵੀ ਉਹ ਆਪਾਂ ਨੂੰ ਬਹੁਤ ਉਮੀਦਾਂ ਹੁੰਦੀਆਂ ਨੇ, ਪੌਦੇ ਨੂੰ ਵੀ ਅਸੀਂ ਬੱਚਾ ਸਮਝਦੇ ਹਾਂ।
ਹਾਂ ਸਰ, ਜਿਹੜੀ ਪੌਦਾ ਇੱਕ ਮਾਂ ਦੇ ਨਾਮ ਦਾ ਜਿਹੜੀ ਸ਼ੁਰੂਆਤ ਹੈਗੀ ਹੈ, ਬਹੁਤ ਹੀ ਚੰਗੀ ਸ਼ੁਰੂਆਤ ਹੈਗੀ ਹੈ, ਕਿਉਂਕਿ ਪਹਿਲਾਂ ਵੀ ਵਾਤਾਵਰਨ ਬਚਾਉਣ ਵਾਸਤੇ ਮੁਹਿੰਮਾਂ ਚੱਲੀਆਂ, ਸਮਾਜ ਸੇਵੀ ਸੰਸਥਾਵਾਂ, ਸਾਡੀਆਂ ਧਾਰਮਿਕ ਸੰਸਥਾਵਾਂ ਨੇ ਬਹੁਤ ਸਾਰੇ ਪੌਦੇ ਲਗਾਏ, ਪਰ ਪੌਦਿਆਂ ਦੀ ਦੇਖ ਰੇਖ ਕੋਈ ਨਹੀਂ ਕਰਦਾ। ਇੱਕ ਵਾਰੀ ਲਾ ਕੇ ਉਹਨੂੰ ਛੱਡ ਦਿੱਤਾ ਜਾਂਦਾ ਵਾ। ਪੌਦੇ ਨੂੰ ਲਾਉਣ ਤੋਂ ਬਾਅਦ ਉਹਦੀ ਦੇਖ ਰੇਖ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਮਾਂ ਦੇ ਨਾਂ 'ਤੇ ਪੌਦਾ ਲਗਾਵਾਂਗੇ, ਜਿਵੇਂ ਮਾਂ ਆਪਣੇ ਬੱਚੇ ਦੀ ਪਰਵਰਿਸ਼ ਕਰਦੀ, ਉਸ ਤਰੀਕੇ ਨਾਲ ਅਸੀਂ ਮਾਂ ਨੂੰ ਸਮਝ ਕੇ ਅਸੀਂ ਮਾਂ ਦੇ ਨਾਂ 'ਤੇ ਪੌਦਾ ਲਾਇਆ। ਅਸੀਂ ਸਵੇਰੇ ਸ਼ਾਮ ਉਹਦੀ ਦੇਖਭਾਲ ਕਰਾਂਗੇ, ਉਹਨੂੰ ਪਾਣੀ ਦੇਵਾਂਗੇ, ਉਹਨੂੰ ਖਾਦ ਦੇਵਾਂਗੇ, ਤਾਂ ਕਿ ਸਾਨੂੰ ਆਸ ਆ ਕਿ ਵੱਡਾ ਹੋ ਕੇ ਸਾਡੀ ਸੰਭਾਲ ਕਰੂਗਾ। ਜੀ ਸਾਡੇ ਮਤਲਬ ਜਦੋਂ ਪੌਦਾ ਵੱਡਾ ਹੋ ਜਾਂਦਾ, ਛਾਂ ਦਿੰਦਾ ਵਾ, ਤੇ ਛਾਂ ਥੱਲੇ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਆਨੰਦ ਮਾਣਨਗੀਆਂ ਉਸ ਚੀਜ਼ ਦਾ, ਉਹਦਾ ਫਲ ਖਾਣਗੀਆਂ, ਉਹਦੇ ਫੁੱਲ, ਮਤਲਬ ਇਸ ਆਸ ਨਾਲ ਅਸੀਂ ਇਹ ਪੌਦੇ ਨੂੰ ਸੰਭਾਲ ਕਰਾਂਗੇ। ਠੀਕ ਹੈ, ਮਾਂ ਦੇ ਨਾਂ 'ਤੇ ਪੌਦਾ ਜਿਹੜਾ ਲਾਉਣਾ ਹੈਗਾ, ਇੱਕ ਖਾਸ ਤਰ੍ਹਾਂ ਦੀ ਇੱਕ ਮਤਲਬ ਪ੍ਰੇਰਨਾਦਾਇਕ ਮੁਹਿੰਮ ਹੈ ਇਹ, ਜਿਹੜੀ ਕਿ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ।
ਸਰ, ਮੈਂ ਕਹਾਂਗਾ ਤੁਹਾਡੇ ਵੱਲੋਂ ਇੱਕ ਮੋਗਾ ਜ਼ਿਲ੍ਹਾ ਨਿਵਾਸੀਆਂ ਨੂੰ ਨਹੀਂ, ਪੂਰੇ ਪੰਜਾਬ ਨੂੰ ਇੱਕ ਇਹੋ ਜਿਹਾ ਮੈਸੇਜ ਆਵੇ ਕਿ ਹਰ ਬੱਚਾ ਆਪਣੀ ਮਾਂ ਦੇ ਨਾਂ ਦੇ ਉੱਤੇ ਪੌਦਾ ਲਾਵੇ।
ਸਰ, ਇਹ ਜੋ ਮੁਹਿੰਮ ਚੱਲੀ ਹੈ, ਇਹ ਬਹੁਤ ਹੀ ਵਧੀਆ ਮੁਹਿੰਮ ਹੈ ਔਰ ਇੱਕ ਮਾਂ ਦੇ ਨਾਂ ਤੇ ਪੌਦਾ ਲਾਉਣ ਨਾਲ ਮੁਹਿੰਮ ਨੂੰ ਹੋਰ ਤੇਜ਼ੀ ਮਿਲੇਗੀ, ਕਿਉਂਕਿ ਜਿਹੜਾ ਪੌਦਾ ਹੈ, ਪਹਿਲਾਂ ਅਸੀਂ ਬੱਚੇ ਨੂੰ ਮਾਂ ਪਾਲਦੀ ਹੈ, ਉਸ ਤਰ੍ਹਾਂ ਹੀ ਪੌਦਾ ਸਾਨੂੰ ਪਾਲਦਾ ਹੈ। ਆਕਸੀਜਨ ਦਿੰਦਾ ਸਾਨੂੰ, ਠੰਡੀ ਛਾਂ ਦਿੰਦਾ ਹੈ, ਸਾਨੂੰ ਖਾਣ ਨੂੰ ਫਰੂਟ ਦਿੰਦਾ ਹੈ। ਤਾਂ ਇਹਦਾ ਨਾਮ ਜਿਹੜਾ ਰੱਖਿਆ, ਬਿਲਕੁਲ ਸੋਚ ਸਮਝ ਕੇ ਰੱਖਿਆ ਗਿਆ ਕਿ ਨਾਮ ਜਿਹੜਾ ਮਾਂ ਦੇ ਨਾਂ ਤੇ ਇੱਕ ਪੌਦਾ। ਜਿੱਦਾਂ ਸਾਨੂੰ ਮਾਂ ਖਾਣ ਪੀਣ ਨੂੰ ਦਿੰਦੀ ਹੈ, ਸਾਨੂੰ ਸੰਭਾਲ ਕਰਦੀ ਹੈ, ਇੱਦਾਂ ਹੀ ਪੌਦਾ ਹੀ ਸਾਨੂੰ ਆਕਸੀਜਨ ਦਿੰਦਾ ਹੈ, ਰਹਿਣ ਨੂੰ ਆਪਣੀ ਠੰਡੀ ਛਾਂ ਦਿੰਦਾ ਹੈ ਤੇ ਬਹੁਤ ਵਧੀਆ ਇਹ ਚੀਜ਼ ਹੈ। ਸਾਨੂੰ ਹਰੇਕ ਨੂੰ ਪੌਦਾ ਲਾਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ। ਜਿਸ ਤਰੀਕੇ ਨਾਲ ਮਾਂ ਜਿਹੜੀ ਹੈਗੀ ਆ ਆਪਣੇ ਬੱਚੇ ਨੂੰ ਜਿਹੜਾ ਹੈਗਾ ਪਾਲਦੀ ਹੈ, ਪੋਸਦੀ ਹੈ, ਉਹਨੂੰ ਖਾਣ ਪੀਣ ਨੂੰ ਦਿੰਦੀ ਹੈਗੀ ਆ, ਉਸੇ ਤਰ੍ਹਾਂ ਹੀ ਜਿਹੜੇ ਪੌਦੇ ਹੈਗੇ ਨੇ, ਪੇੜ ਜਦੋਂ ਬਣ ਜਾਂਦੇ ਨੇ, ਸਾਨੂੰ ਇਹ ਫਲ ਦਿੰਦੇ ਨੇ, ਫਰੂਟ ਦਿੰਦੇ ਨੇ ਔਰ ਨਾਲ ਦੀ ਨਾਲ ਜਿਹੜੀ ਛਾਂ ਦਿੰਦੇ ਨੇ। ਸੋ ਬੱਚੇ ਵੀ ਖੜੇ ਨੇ, ਇਹਨਾਂ ਵੱਲੋਂ ਵੀ ਜਿਹੜੇ ਪੌਦੇ ਲਾਏ ਗਏ ਸੀ। ਬੱਚਿਆਂ, ਤੁਹਾਡੇ ਵੱਲੋਂ ਪੌਦਾ ਲਗਾਇਆ ਗਿਆ ਮਾਂ ਦੇ ਨਾਮ ਤੇ, ਕੀ ਕਹੋਗੇ?
ਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜਿਵੇਂ ਮਾਂ ਆਪਾਂ ਨੂੰ ਪਾਲਦੀ ਆ, ਉਵੇਂ ਪੌਦਾ ਜੇ ਆਪਾਂ ਲਗਾਵਾਂਗੇ ਤੇ ਜਿਵੇਂ ਜਿਵੇਂ ਪੌਦਾ ਵਧੇਗਾ, ਉਵੇਂ ਉਵੇਂ ਪਿੰਡ ਦੀ ਅਗਾਂਹ ਤਰੱਕੀ ਵਧੇਗੀ। ਪੌਦਾ ਸਾਨੂੰ ਫਲ ਵੀ ਦਿੰਦਾ ਹੈ, ਰੁੱਖ ਵੀ ਦਿੰਦਾ, ਹਵਾ ਵੀ ਦਿੰਦਾ। ਇਸ ਤਰ੍ਹਾਂ ਹੀ ਜਿਵੇਂ ਸਾਡੀ ਮਾਂ ਪਾਲਣਾ ਕਰਦੀ ਹੈ, ਉਵੇਂ ਹੀ ਰੁੱਖ ਸਾਡੀ ਅਗਾਂਹ ਅੱਗੇ ਭਵਿੱਖ ਵਿੱਚ ਸਾਨੂੰ ਬਹੁਤ ਖੁਸ਼ੀ ਹੋਵੇਗੀ ਕਿ ਰੁੱਖ ਸਾਡੀ ਤਰੱਕੀ ਦਾ ਕਾਰਨ ਬਣ ਰਿਹਾ ਹੈ।
ਅੱਜ ਤੁਸੀਂ ਆਪਣੀ ਮਾਂ ਦੇ ਨਾਂ ਤੇ ਪੌਦਾ ਲਗਾਇਆ ਹੈਗਾ ਤੇ ਆਮ ਬੱਚਿਆਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਇਹੀ ਕਹਾਂਗੇ ਕਿ ਕਈ ਲੋਕ ਕਹਿੰਦੇ ਕਿ ਪੇੜ ਦਾ ਜਿਹੜਾ ਹੈਗਾ ਗਾ ਕਿ ਬਹੁਤ ਡਿਸਐਡਵਾਂਟੇਜ ਹੈਗੇ ਆ, ਕਿ ਉਹ ਬਿਲਕੁਲ ਗਲਤ ਹੈ, ਕਿ ਜਿਹੜੇ ਰੁੱਖ ਦੇ ਐਡਵਾਂਟੇਜ ਆ ਕਿ ਬਹੁਤ ਹੈ ਇਸ।
ਬਿਲਕੁਲ ਜੀ, ਕਿਹਾ ਜਾਂਦਾ ਨਾ ਮਾਵਾਂ ਠੰਡੀਆਂ ਛਾਵਾਂ, ਬਿਲਕੁਲ ਮਾਵਾਂ ਠੰਡੀਆਂ ਛਾਵਾਂ। ਅੱਜ ਤੁਹਾਡੇ ਸਕੂਲ ਦੇ ਵਿੱਚ ਮੁਹਿੰਮ ਚੱਲੀ ਹੈਗੀ ਆ, ਬੱਚਿਆਂ ਨੂੰ ਕੀ ਤੁਸੀਂ ਮੈਸੇਜ ਦਿਓਗੇ?
ਬੱਚਿਆਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ ਕਿ ਜੇ ਅਸੀਂ ਇੱਕ ਪੌਦਾ ਲਾਵਾਂਗੇ ਤਾਂ ਉਹ ਅੱਗੇ ਜਾ ਕੇ ਆਪਾਂ ਨੂੰ ਹੀ ਛਾਂ ਦੇਵੇਗਾ ਤੇ ਆਪਣਾ ਨਾਮ ਵੀ ਬਣਾ ਰਹੇਗਾ ਕਿ ਇਹ ਪੌਦਾ ਇਹ ਬੱਚੇ ਨੇ ਲਗਾਇਆ ਹੈ। अगर हम ज़्यादा पौधे लगाएंगे तो हमारे को ही छाँ मिलेगी। हम हमारे स्कूल में आप जैसे देख सकते हैं कि हर जगह पौधे लगे हुए हैं। ये हमारे स्कूल का टेम्परेचर थोड़ा सा मेंटेन करके रखते हैं पर अगर आप देख सकते हैं कि कई जगहों में पौधों की कमी हो रही है। अगर हम वहाँ पर जाके थोड़े थोड़े पौधे लगा सकते हैं तो हम लगा सकते हैं, तो हम क्यों नहीं लगाएंगे? हमको लगानी चाहिए।
ਬਿਲਕੁਲ ਜੀ, ਸੋ ਅੱਜ ਮੋਗਾ ਜ਼ਿਲ੍ਹਾ ਦੇ ਵਿੱਚ Voice Punjab Time ਦੀ ਟੀਮ ਦੇ ਨਾਲ ਰਲ ਕੇ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈਗੀ ਹੈ, ਇੱਕ ਪੌਦਾ ਮਾਂ ਦੇ ਨਾਮ।